ਆ ਬਾਰਾਂ ਟਾਂਕੇ ਲੱਗੇ ਹੋਏ ਨੇ ਪੈਰ ਤੇ, ਤਾਂ ਵੀ ਆ ਗਏ ਆ। ਸਾਰਾ ਗੂਠਾ ਵੱਢਿਆ ਹੋਇਆ। ਹਾਂ,
ਅੱਛਾ, ਕਿਵੇਂ ਵੱਢਿਆ ਗਿਆ ਇਹ?
ਇਹ ਗ੍ਰਾਈਂਡਰ ਵੱਜ ਗਿਆ ਸੀ ਘਰੇ ਹੀ, ਤੁਰਿਆ ਨਹੀਂ ਜਾਂਦਾ, ਪਰ ਟਰੈਕਟਰ ਤੇ ਆਏ ਆ।
ਚੜ੍ਹਦੀ ਕਲਾ ਚੋਂ ਪੂਰਾ?
ਹਾਂ ਜੀ ਹਾਂ, ਪੂਰਾ ਚੜ੍ਹਦੀ ਕਲਾ ਚ।
ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਕਰਾਰੀ ਹਾਰ ਮਿਲੂ ਜੀ। ਪੰਜਾਬ ਨੇ ਕਦੀ ਵੀ ਨਹੀਂ ਬੀਜੇਪੀ ਨੂੰ ਚਾਹਿਆ।
ਵੱਡਾ ਭਰਾ ਹਰਿਆਣੇ ਦਾ, ਇਹ ਇਹ ਪਿੱਛੇ ਨਹੀਂ ਹਟ ਸਕਦਾ। ਅਸੀਂ ਮਰ ਜਾਂਗੇ, ਸਾਰੇ ਗੱਭਰੂ ਸਾਡੇ ਇਕੱਠੇ ਹੋਈ ਜਾਂਦੇ, ਅਸੀਂ ਟੱਪ ਜਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰੈਕਟਰ ਨੇ ਜਿਹੜੇ ਅੱਗੇ ਵਧਣੇ ਸ਼ੁਰੂ ਹੋ ਚੁੱਕੇ ਨੇ। ਤਾਂ ਬਾਈ ਇੱਧਰੋਂ ਆਏ ਨੇ, ਤਾਂ ਲਗਾਤਾਰ ਤਸਵੀਰਾਂ। ਤਾਂ ਬਾਈ ਜੀ ਅੱਗੇ ਗੋਲੇ ਦਾਗੇ ਜਾ ਰਹੇ ਨੇ, ਸਾਹਮਣੇ ਹੀ ਆ, ਤੇ ਇੱਧਰੋਂ ਹੁਣ ਤੁਹਾਡੀ ਕੀ ਪ੍ਰਬੰਧ ਨੇ?
ਕੋਈ ਚੱਕਰ ਨਹੀਂ ਬਾਈ ਜੀ।
ਯਾਨੀ ਕਿ ਪੂਰੀ ਪੂਰਾ ਧਾਰ ਕੇ ਆਏ ਹੋ, ਜਾਣਾ ਹੀ ਜਾਣਾ ਅੱਗੇ।
ਹਾਂਜੀ ਹਾਂਜੀ।
ਸਹੀ ਹੈ। ਤਾਂ ਇੱਧਰ ਬਾਈ ਅੱਗੇ ਗੋਲੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਲਗਾਤਾਰ।
ਕੋਈ ਗੱਲ ਨਹੀਂ ਜੀ, ਜੋ ਮਰਜ਼ੀ ਆ ਜਾਏ, ਅਸੀਂ ਨਹੀਂ ਡਰਦੇ ਕਿਸੇ ਤੋਂ ਵੀ। ਅਸੀਂ ਤੇ ਸਿੱਧੇ ਅੱਗੇ ਹੀ ਜਾਵਾਂਗੇ, ਪਿੱਛਾ ਨਹੀਂ ਆਉਂਦੇ।
ਜਿਹੜੀ ਜਵਾਨੀ ਨੂੰ
ਪਾਇਆ ਸਾਰਾ ਪੱਟ ਦਾਂਗੇ ਸਮਾਨ।
ਜਿਹੜੀ ਜਵਾਨੀ ਨੂੰ ਜਿਹੜੀ ਜਵਾਨੀ ਨੂੰ ਕਿਹਾ ਜਾ ਰਿਹਾ ਕਿ ਨਸ਼ੇੜੀ ਸੀਗੀ, ਇਹ ਕਿਸੇ ਕੰਮ ਦੇ ਨਹੀਂ ਰਹੇ, ਤਾਂ ਉਹੀ ਜਵਾਨੀ ਆਈ ਆ ਦੁਬਾਰੇ।
ਆ ਬਾਰਾਂ ਟਾਂਕੇ ਲੱਗੇ ਹੋਏ ਨੇ ਪੈਰ ਤੇ, ਤਾਂ ਵੀ ਆ ਗਏ ਆ। ਸਾਰਾ ਗੂਠਾ ਵੱਢਿਆ ਹੋਇਆ। ਹਾਂ,
ਅੱਛਾ, ਕਿਵੇਂ ਵੱਢਿਆ ਗਿਆ ਇਹ?
ਇਹ ਗ੍ਰਾਈਂਡਰ ਵੱਜ ਗਿਆ ਸੀ ਘਰੇ ਹੀ। ਹਾਂ, ਇਹ ਵੀ ਵੱਢੀ ਹੋਈ ਹੈ।
ਅੱਛਾ, ਫਿਰ ਵੀ ਇੱਥੇ ਆਏ ਹੋ ਤਾਂ
ਹਾਂ, ਤੁਰਿਆ ਨਹੀਂ ਜਾਂਦਾ, ਪਰ ਟਰੈਕਟਰ ਤੇ ਆਏ ਆ।
ਚੜ੍ਹਦੀ ਕਲਾ ਚੋਂ ਪੂਰਾ?
ਹਾਂ ਜੀ ਹਾਂ, ਪੂਰਾ ਚੜ੍ਹਦੀ ਕਲਾ ਚ। ਹਾਂਜੀ ਹਾਂ,
ਵਧੋਗੇ ਹੀ ਵਧੋਗੇ ਅੱਗੇ, ਟੀਅਰ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਨੇ।
ਕੋਈ ਚੱਕਰ ਹੀ ਨਹੀਂ ਜੀ, ਸਾਰਾ ਸਾਮਾ ਕਰਕੇ ਆਏ ਆ।
ਤਾਂ ਦੇਖ ਸਕਦੇ ਹੋ ਤੁਸੀਂ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਾਈ ਕਹਿੰਦੇ ਲਗਾਤਾਰ ਅਸੀਂ ਅੱਗੇ ਵਧਣਾ ਹੀ ਵਧਣਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਦੇ ਉੱਤੇ ਇੱਕ ਪਾਸੇ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਤਾਂ ਦੂਜੇ ਪਾਸੇ ਕਿਸਾਨ ਨੇ ਜਿਹੜੇ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਨੇ, ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ, ਜਿਨ੍ਹਾਂ ਨੇ ਇਹ ਕਾਲ ਹੈ ਜਿਹੜੀ ਦਿੱਤੀ ਆ ਐਸਕੇਐਮ ਗੈਰ ਰਾਜਨੀਤਿਕ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਦਿਖਾ ਰਹੇ ਹਾਂ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਆ ਜਿਹੜਾ ਬਾਈ ਜਾ ਰਿਹਾ ਅੱਗੇ, ਤਾਂ ਬਾਰਾਂ ਟਾਂਕੇ ਵੀ ਲੱਗੇ ਹੋਏ ਨੇ, ਹੱਡੀ ਵੀ ਵੱਢੀ ਹੋਈ ਆ। ਤਾਂ ਲਗਾਤਾਰ ਇੱਥੋਂ ਅੱਗੇ ਵਧਣ ਦੀ ਕੋਸ਼ਿਸ਼ ਆ ਜਿਹੜੀ ਕਿਸਾਨਾਂ ਦੀ, ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ, ਲਗਾਤਾਰ ਟੀਅਰ ਗੈਸ ਦੇ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ। ਜੀ
ਮੋਦੀ ਨੇ ਬਹੁਤ ਗਲਤ ਖੱਟਰ ਦਾ ਕੰਮ ਹੈ ਜੀ ਇਹ। ਹਜੇ ਕੋਈ ਸਾਡੀ ਜਥੇਬੰਦੀ ਪੂਰੀ ਵੀ ਨਹੀਂ ਸੀ ਪਹੁੰਚੀ ਹੈਗੀ, ਕੋਈ ਹਲਚਲ ਵੀ ਨਹੀਂ ਸੀ ਹੈਗੀ, ਤੇ ਇਹਨਾਂ ਨੇ ਆਂਸੂ ਗੈਸ ਦੇ ਇੰਨੇ ਕੁ ਜ਼ਿਆਦਾ ਡਰੇ ਹੋਏ ਨੇ ਸਾਡੇ ਤੋਂ ਵੀ ਆਂਸੂ ਗੈਸ ਦੇ ਗੋਲੇ ਪਹਿਲਾਂ ਹੀ ਸਾਡੇ ਤੇ ਦਾਗ ਦਿੱਤੇ ਹਨ ਇਹਨਾਂ ਨੇ।
ਸਹੀ ਆ। ਤਾਂ ਕੀ ਕਹਿਣਾ ਚਾਹੋਗੇ, ਅਗਲ ਅਗਲ ਵੀਹ ਸੌ ਚੌਵੀ ਦੇ ਵਿੱਚ ਇਲੈਕਸ਼ਨ ਵੀ ਆ, ਲੋਕ ਸਭਾ ਇਲੈਕਸ਼ਨ ਵੀ ਆ?
ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਕਰਾਰੀ ਹਾਰ ਮਿਲੂ ਜੀ। ਪੰਜਾਬ ਨੇ ਕਦੀ ਵੀ ਨਹੀਂ ਬੀਜੇਪੀ ਨੂੰ ਚਾਹਿਆ।
ਹਾਂਜੀ ਜੀ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹਰਿਆਣੇ ਤੋਂ, ਪੰਜਾਬ ਤੋਂ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਇੱਕ ਪਾਸੇ ਟੀਅਰ ਗੈਸ ਦੇ ਗੋਲੇ ਨੇ ਤੇ ਦੂਜੇ ਪਾਸੇ ਕਿਸਾਨ ਆਪਣੇ ਟਰੈਕਟਰ ਲੈ ਕੇ, ਜਿਹਨੂੰ ਜੱਟ ਦਾ ਜਹਾਜ਼ ਕਿਹਾ ਜਾਂਦਾ, ਆਪਣੇ ਟਰੈਕਟਰ ਲੈ ਕੇ ਅੱਗੇ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ ਬਾਰਡਰ ਤੋਂ ਨੇ ਜਿਹੜੀਆਂ ਦਿਖਾਈ ਦਿਖਾ ਰਹੇ ਆ ਬਜ਼ੁਰਗ ਨੇ। ਤਾਂ ਬਜ਼ੁਰਗੋ, ਕਿੱਥੋਂ ਆਏ ਹੋ?
ਅਸੀਂ ਆਏ ਹਾਂ ਬਠਿੰਡਾ ਜ਼ਿਲ੍ਹੇ ਤੋਂ।
ਬਠਿੰਡੇ ਤੋਂ ਆਏ ਹੋ?
ਹਾਂਜੀ।
ਅੱਗੇ ਟੀਅਰ ਗੈਸ ਦੇ ਗੋਲੇ ਚੱਲ ਰਹੇ ਨੇ।
ਉਹਨੇ ਮਰਜ਼ੀ ਚੱਲੀ ਜਾਣ, Delhi ਜਾ ਕੇ ਰਹਾਂਗੇ।
ਅੱਛਾ, kisan andolan ਵਾਲਾ ਕਹਿੰਦੇ, kisan andolan ਦੇ ਵਿੱਚ ਕਹਿੰਦੇ ਟੀਅਰ ਗੈਸ ਵਾਲੇ ਗੋਲਿਆਂ ਦਾ ਤਾਂ ਡਿਪਲੋਮਾ ਹੋ ਗਿਆ।
ਹਾਂ, ਕੁਛ ਨਹੀਂ ਹੁੰਦਾ, ਜੇ ਗੋਲੀ ਦਾ ਹੋ ਜੂ ਤਾਂ ਵੀ ਨਹੀਂ ਡਿੱਕਾ, ਕੋਈ ਡਿੱਕਾ ਨਹੀਂ ਇਹ ਜਿਹਾ। ਹਾਂ।
ਤਾਂ ਦੇਖ ਸਕਦੇ ਹੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਕਿਸਾਨ ਨੇ ਝੰਡੇ ਲੈ ਕੇ, ਕਿਸਾਨੀ ਦੇ ਝੰਡੇ ਲੈ ਕੇ ਅੱਗੇ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਤੱਕ ਨਜ਼ਰ ਮਾਰੋਗੇ ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਹਰਿਆਣੇ ਵਾਲੇ ਕਿਸਾਨ ਨੇ, ਪੰਜਾਬ ਵਾਲੇ ਕਿਸਾਨ ਨੇ, ਸਾਰੇ ਆਪਣੀਆਂ ਜਥੇਬੰਦੀਆਂ ਦੇ ਝੰਡੇ ਨੇ ਜਿਹੜੇ ਲੈ ਕੇ ਇੱਥੇ ਪਹੁੰਚੇ ਨੇ। ਲਗਾਤਾਰ ਤੁਹਾਨੂੰ ਖਨੌਰੀ ਤੋਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਤਾਂ ਉਧਰਲੇ ਪਾਸੇ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿਓ, ਖੇਤਾਂ ਦੇ ਵਿੱਚ ਵੀ ਕਿਸਾਨ ਨੇ ਜਿਹੜੇ ਅੱਗੇ ਵਧਣ ਦੀ ਗੱਲ ਕਰ ਰਹੇ ਨੇ। ਤਾਂ ਬਾਈ ਜੀ, ਅੱਗੇ ਟੀਅਰ ਗੈਸ ਦੇ ਗੋਲੇ ਚੱਲ ਰਹੇ ਨੇ, ਵਧੋਗੇ ਅੱਗੇ ਇਸੇ ਤਰੀਕੇ ਨਾਲ?
ਬਾਈ ਜੀ, ਅਸੀਂ ਵੱਡਾ ਭਰਾ ਹਰਿਆਣੇ ਦਾ, ਇਹ ਇਹ ਪਿੱਛੇ ਨਹੀਂ ਹਟ ਸਕਦਾ। ਅਸੀਂ ਮਰ ਜਾਂਗੇ, ਸਾਰੇ ਗੱਭਰੂ ਸਾਡੇ ਇਕੱਠੇ ਹੋਈ ਜਾਂਦੇ, ਅਸੀਂ ਟੱਪ ਜਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਹ ਅਥਰੂ ਗੈਸ ਸਾਨੂੰ ਕੀ ਕਰੂ? ਸਾਡੇ ਗੁਰੂ ਤੇਗ ਬਹਾਦਰ ਨੇ ਦਸਾਂ ਪਾਤਸ਼ਾਹਾਂ ਨੇ ਕੀ ਕੁਛ ਕਰਕੇ ਦਿਖਾਤਾ, ਉਹਨਾਂ ਦੀ ਔਲਾਦ ਆ ਅਸੀਂ, ਬਾਬੇ ਦਾਨ ਸਿੰਘ ਦੀ ਔਲਾਦ ਆ। ਸਾਰੇ ਏਰੀਆ ਇਕੱਠੇ ਹੋ ਗਏ, ਅਸੀਂ ਇਹਨਾਂ ਦੇ ਕੀ ਕਰੂ ਕੋਈ ਗੈਸ ਦੇ ਗੋਲੇ? ਅਸੀਂ ਲੱਦ ਕੇ ਤੁਰ ਜਾਂਗੇ ਸਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਕਹਿੰਦੇ Haryana Punjab ਭਾਈ ਭਾਈ ਆ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਕਿਸਾਨ ਅੱਗੇ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ, Haryana ਪ੍ਰਸ਼ਾਸਨ ਵੱਲੋਂ ਆਂਸੂ ਗੈਸ ਦੇ ਗੋਲੇ ਨੇ ਜਿਹੜੇ ਛੱਡੇ ਗਏ ਨੇ। ਲਗਾਤਾਰ ਗੋਲੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Khanauri.